ਗੁਰਾਇਆ ਦੇ ਬੜਾ ਪਿੰਡ ਰੋਡ ਤੇ ਸਥਿਤ ਨਰੂਲਾ ਆਇਰਨ ਐਂਡ ਸਕ੍ਰੈਪ ਸਟੋਰ ਤੇ ਅਚਾਨਕ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਰੂਲਾ ਆਇਰਨ ਐਂਡ ਸਕ੍ਰੈਪ ਸਟੋਰ ਦੇ ਮਾਲਕ ਅਮਰਜੀਤ ਸਿੰਘ ਨਰੂਲਾ ਨੇ ਦੱਸਿਆ ਕਿ ਬੀਤੀ ਸ਼ਾਮ ਜਦੋਂ ਉਹ ਆਪਣੇ ਗੋਦਾਮ ਬੰਦ ਕਰਕੇ ਗਏ ਤਾਂ ਉਹਨਾਂ ਨੂੰ ਦੁਕਾਨਦਾਰ ਨੇ ਫੋਨ ਕਰਕੇ ਦੱਸਿਆ ਕਿ ਉਹਨਾਂ ਦੇ ਗੋਦਾਮ ਅੰਦਰੋਂ ਧੂੰਆਂ ਨਿਕਲ ਰਿਹਾ ਹੈ। ਜਦੋਂ ਉਹਨਾਂ ਆ ਕੇ ਦੇਖਿਆ ਤਾਂ ਗੋਦਾਮ ਅੰਦਰ ਅੱਗ ਲੱਗੀ ਹੋਈ ਸੀ। ਇਸ ਮੌਕੇ ਬੜਾ ਪਿੰਡ ਰੋਡ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਉਹਨਾਂ ਸਮੂਹ ਦੁਕਾਨਦਾਰਾਂ ਵੱਲੋਂ ਇਸ ਅੱਗ ਤੇ ਕਾਬੂ ਪਾਉਣ ਲਈ ਆਲੇ ਦੁਆਲੇ ਪਾਣੀ ਦੀਆਂ ਬਾਲਟੀਆਂ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਇਸ ਦੀ ਜਾਣਕਾਰੀ ਦਿੱਤੀ ਗਈ। ਇਸ ਮੌਕੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਗੋਦਾਮ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਫਾਇਰਿੰਗ ਰੇਟ ਦੇ ਕਰਮਚਾਰੀ ਕ੍ਰਿਸ਼ਨ ਠਾਕੁਰ ਨੇ ਦੱਸਿਆ ਕਿ ਸ਼ਾਰਟ ਸਰਕਟ ਨਾਲ ਲੱਗੀ ਇਸ ਅੱਗ ਨੂੰ ਉਹਨਾਂ ਵੱਲੋਂ ਸਮੇਂ ਸਿਰ ਪਹੁੰਚ ਕੇ ਪੂਰੀ ਤਰ੍ਹਾਂ ਬੁਝਾ ਦਿੱਤਾ ਗਿਆ ਹੈ।
ਅੱਜ ਰਾਤ ਨੂੰ ਨਾ ਨਰੂਲਾ ਸਕ੍ਰੈਪ ਸਟੋਰ ਦੇ ਵਿੱਚ ਇੱਕ ਧਮਾਕਾ ਹੋਇਆ ਛੋਟਾ ਜਿਹਾ, ਜਿਹਦੇ ਨਾਲ ਨਾ ਅੱਗ ਲੱਗ ਗਈ। ਜਦ ਸਾਡੀ ਐਸੋਸੀਏਸ਼ਨ ਨੂੰ ਪਤਾ ਲੱਗਾ ਤੇ ਸਾਡੀ ਸਾਰੀ ਐਸੋਸੀਏਸ਼ਨ ਉਸੇ ਵੇਲੇ ਇਕੱਠੀ ਹੋਈ ਤੇ ਜਿੰਨਾ ਇਹਨਾਂ ਦੇ ਅੰਦਰ ਅੱਠ ਦਸ ਸਿਲੰਡਰ ਗੈਸ ਬੁਝਾਉਣ ਵਾਲੇ ਪਏ ਸੀ, ਉਹਦੇ ਨਾਲ ਜਿੰਨਾ ਹੋ ਸਕਿਆ ਅਸੀਂ ਅੱਗ ਦੇ ਉੱਤੇ ਕਾਬੂ ਪਾਇਆ। ਨਾਲੇ ਬਾਜ਼ਾਰ ਦੇ ਜਿੰਨੇ ਵੀ ਬੰਦੇ ਸੀ, ਉਹਨਾਂ ਰਲ ਕੇ ਪਾਣੀ ਦੀ ਜਿੰਨੀ ਵਰਤੋਂ ਹੋ ਸਕਦੀ, ਉਹਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ ਤੇ ਫਾਇਰ ਬ੍ਰਿਗੇਡ ਨੂੰ ਫਿਲੌਰ ਤੋਂ ਆਉਣ ਨੂੰ ਨੀਅਰ ਅਬਾਊਟ ਦਸ ਤੋਂ ਬਾਰਾਂ ਮਿੰਟ ਲੱਗ ਗਏ ਤੇ ਫਾਇਰ ਕਰਮੀ ਆਪਣੇ ਕੰਮ ਤੇ ਲੱਗੇ ਹੋਏ ਨੇ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਛੇਤੀ ਤੋਂ ਛੇਤੀ ਆ ਕੇ ਅੱਗ ਦੇ ਉੱਤੇ ਕਾਬੂ ਪਾ ਲਿਆ। ਬੈਗ ਪਿਆ, ਬੈਗ ਲੈ ਲਾ।
ਅੱਜ ਗੁਰਾਇਆ ਸ਼ਹਿਰ ਦੇ ਵਿੱਚ ਬੜਾ ਪਿੰਡ ਰੋਡ ਦੇ ਉੱਪਰ ਸਾਡੇ ਨੀਟੂ ਨਰੂਲਾ ਕਬਾੜੀਆ ਦੇ ਨਾਂ ਤੇ ਜਿਹੜੀ ਦੁਕਾਨ ਆ, ਬੜੀ ਫੇਮਸ ਹੈ, ਤੇ ਬੜਾ ਪਿੰਡ ਰੋਡ ਦੇ ਉੱਪਰ ਅੱਜ ਉਹਨਾਂ ਦੇ ਇੱਕ ਅਣਹੋਣੀ ਘਟਨਾ ਦੇ ਵਿੱਚ ਉਹਨਾਂ ਦੇ ਸਮਾਨ ਦੇ ਵਿੱਚ ਕੁਝ ਅੱਗ ਦਾ ਅ, ਤਿੰਨ ਬਲਾਸਟ ਹੋਏ, ਜਿਸ ਕਰਕੇ ਜਦੋਂ ਉਹ ਬਲਾਸਟ ਦੇਖੇ ਤੇ ਸਾਡੇ ਬੜਾ ਪਿੰਡ ਰੋਡ ਦੇ ਉੱਪਰ ਦੁਕਾਨਦਾਰ ਭਾਈਚਾਰੇ ਦੀ ਐਸੋਸੀਏਸ਼ਨ ਬਣੀ ਹੋਈ ਹੈ, ਉਹਨਾਂ ਦੇ ਮੈਂਬਰ ਸਾਹਿਬਾਨ ਬੜੇ ਐਕਟਿਵ ਹੋਏ ਤੇ ਸਾਰਿਆਂ ਨੂੰ ਇੱਕ ਦੂਜੇ ਨੂੰ ਸੁਨੇਹਾ ਲਾਇਆ ਤੇ ਸਾਰੇ ਜਿਹੜੇ ਐਸੋਸੀਏਸ਼ਨ ਦੇ ਮੈਂਬਰ ਹੈ ਤੇ ਹੋਰ ਸਹਿਯੋਗੀ ਭਾਈਚਾਰਾ, ਗੁਰਾਇਆ ਸ਼ਹਿਰ ਦੇ ਵਾਸੀ ਫਟਾਫਟ ਉਸ ਜਗ੍ਹਾ ਤੇ ਪਹੁੰਚੇ ਤੇ ਜਦੋਂ ਦੇਖਿਆ ਕਿ ਵੀ ਬਲਾਸਟ ਹੋ ਰਿਹਾ ਤੇ ਸਾਨੂੰ ਕੋਈ ਮੰਦਭਾਗੀ ਜਿਹੜੀ ਘਟਨਾ ਕੋਈ ਜ਼ਿਆਦਾ ਨਾ ਵਾਪਰ ਜਾਵੇ, ਤੇ ਬਹੁਤ ਹੀ ਜਲਦੀ ਅਸੀਂ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ ਤੇ ਦਸ ਤੋਂ ਬਾਰਾਂ ਮਿੰਟ ਦੇ ਵਿੱਚ, ਜੋ ਅੱਜ ਅਸੀਂ ਇਸ ਗੱਲ ਵਾਸਤੇ ਵੀ ਵਧਾਈ ਦੇ ਪਾਤਰ ਹਾਂ, ਤੇ ਅਸੀਂ ਸਰਕਾਰ ਨੇ ਜਿਹੜੀ ਗੁਰਾਇਆ ਸ਼ਹਿਰ ਦੇ ਵਿੱਚ ਤੇ ਫਿਲੌਰ ਸ਼ਹਿਰ ਵਾਸਤੇ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੀ ਸੁਵਿਧਾ ਦਵਾਈ ਸੀ, ਉਹ ਅੱਜ ਬਹੁਤ ਕਾਰਗਰ ਹੋਈਆਂ ਤੇ ਦਸ ਤੋਂ ਬਾਰਾਂ ਮਿੰਟ ਦੇ ਵਿੱਚ ਇੱਥੇ ਫਾਇਰ ਬ੍ਰਿਗੇਡ ਪਹੁੰਚ ਗਈ। ਅਸੀਂ ਵਿਭਾਗ ਦੇ, ਸਰਕਾਰ ਦੇ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਗੁਰਾਇਆ ਸ਼ਹਿਰ ਨੂੰ ਇਹ ਸਹੂਲਤ ਦਿੱਤੀ ਤੇ ਸਾਡੇ ਸਾਰੇ ਭਾਈਚਾਰੇ ਦੇ ਬਹੁਤ ਧੰਨਵਾਦੀ ਹਾਂ। ਗੁਰਾਇਆ ਸ਼ਹਿਰ ਦੇ ਇਹ ਜਿਹੜੀ ਐਸੋਸੀਏਸ਼ਨ ਦੇ ਗੁਰ- ਬੜਾ ਪਿੰਡ ਰੋਡ ਦੀ ਗੁਰਾਇਆ ਐਸੋਸੀਏਸ਼ਨ ਬਣੀ ਹੋਈ ਆ ਔਰ ਸਾਡੇ ਸਾਰੇ ਸਹਿਯੋਗੀ ਮੈਂਬਰ ਔਰ ਬਹੁਤ ਹੀ ਸੂਝਵਾਨ ਸਾਰੇ ਭਰਾ, ਇਹਨਾਂ ਨੇ ਮਿਲ ਕੇ ਅੱਗ ਦੇ ਉੱਪਰ ਕਾਬੂ ਪਵਾਇਆ ਤੇ ਇਹ ਜਿਹੜੇ ਸਿਲੰਡਰ ਬਲਾਸਟ ਹੋਏ ਆ, ਅੰਦਰ ਬੈ- ਪਏ ਸੀਗੇ ਔਰ ਉਹ ਬਲਾਸਟ ਦੇ ਨਾਲ ਕੋਈ ਵੀ ਜਾਨੀ ਮਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਅਸੀਂ ਪਰਮਾਤਮਾ ਮੂਹਰੇ ਇਸ ਗੱਲ ਦੇ ਵਾਸਤੇ ਸ਼ੁਕਰਗੁਜ਼ਾਰ ਆ ਕਿ ਸਾਡੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਅਸੀਂ ਬਹੁਤ ਹੀ ਆਪਣੇ ਸਰਕਾਰ ਦੇ ਤੇ ਆਪਣੀ ਐਸੋਸੀਏਸ਼ਨ ਦੇ ਧੰਨਵਾਦ ਕਰਦੇ ਹਾਂ ਜੀ।
ਮੈਂ ਅਮਰਜੀਤ ਸਿੰਘ, ਗੁਰਾਇਆਂ ਦਾ ਨਿਵਾਸੀ ਹਾਂ ਜੀ। ਆ ਮੇਰੀ ਦੁਕਾਨ ਦੇ ਉੱਤੇ, ਮੈਂ ਘਰ ਚਲੇ ਗਿਆ ਜੀ ਆਫ ਕਰਕੇ, ਤੇ ਬਾਅਦ ਚ ਕਾਲ ਆਈ ਕਿ ਅੰਦਰ ਅੱਗ ਦਾ ਧਮਾਕਾ ਜਿਹਾ ਹੋਇਆ, ਤੇ ਫਿਰ ਆ ਕੇ ਦੇਖਿਆ ਤਾਂ ਅੱਗ ਲੱਗੀ ਹੋਈ ਸੀ। ਤਾਂ ਫਿਰ ਆ ਕੇ ਫਾਇਰ ਬ੍ਰਿਗੇਡ ਨੇ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ ਗਿਆ ਮੇਰੇ ਪੜੋਸੀਆਂ ਵੱਲੋਂ, ਤਾਂ ਉਹਨਾਂ ਨੇ ਆ ਕੇ ਉੱਤੇ ਅੱਗ ਤੇ ਕਾਬੂ ਪਾ ਲਿਆ।
ਕੋਈ ਨੁਕਸਾਨ ਤਾਂ ਨਹੀਂ ਜ਼ਿਆਦਾ ਹੋਇਆ?
ਕੋਈ ਨੁਕਸਾਨ ਬਹੁਤਾ ਨਹੀਂ ਹੋਇਆ ਜੀ, ਬਿਲਕੁਲ ਠੀਕ ਠਾਕ ਹੈ ਜੀ। ਫਾਇਰ ਬ੍ਰਿਗੇਡ ਨੇ ਆ ਕੇ ਮੌਕੇ ਦੇ ਉੱਤੇ ਉਹਨੂੰ ਕਾਬੂ ਕਰ ਲਿਆ। ਠੀਕ ਹੈ ਜੀ।
ਹਾਂਜੀ, ਅਸੀਂ ਫਾਇਰ ਬ੍ਰਿਗੇਡ ਫਿਲੌਰ ਤੋਂ ਇੱਥੇ ਪਹੁੰਚੇ ਆਪਣਾ ਗੁਰਾਇਆਂ ਦੇ। ਇੱਥੇ ਕਬਾੜ ਦੀ ਦੁਕਾਨ ਨੂੰ ਅੱਗ ਲੱਗੀ ਸੀ ਤੇ ਮੇ ਵੀ ਲੱਗ ਰਿਹਾ ਕਿ ਇਹ ਸ਼ੋਰਟ ਸਰਕਟ ਨਾਲ ਜਿਹੜੇ ਨੁਕਸਾਨ ਹੋਇਆ ਹੈ ਤੇ ਕਾਫੀ ਹੱਦ ਕੰਟਰੋਲ ਕਰ ਲਿਆ ਆਪਾਂ ਟੋਟਲੀ। ਹੁਣ ਤਾਂ ਟੋਟਲੀ ਕਵਰ ਅਪ ਹੈ ਤੇ ਓਕੇ ਸਾਰਾ ਕੰਮ।
ਕਿੰਨਾ ਟਾਈਮ ਲੱਗਿਆ ਤੁਹਾਨੂੰ?
ਲਮਸਮ ਪੰਤਾਲੀ ਪੰਜਾਹ ਮਿੰਟ ਲੱਗ ਗਏ।